क्या नाम है आपका, कहाँ के रहने वाले हो?
भाई, हम मच्छीवाड़ा के है, अभिषेक नाम है मेरा।
आप मांग क्यों रहे हो?
ਵੀਰ ਜੀ, ਮੇਰੇ ਘਰ ਵਾਲੇ ਦੇ ਦਵਾਈ ਲੈਣੇ ਵਾਸਤੇ ਮੰਗਦਾ ਮੈਂ।
क्या हुआ क्या?
ਵੀਰ ਜੀ, सरकारी में 3 बजे रात तक गया था। सरकारी वाले कहते, पहले क्या गए, इसको अभी नहीं होगा, दर्द चलने लग गया, फिर भी कहे, फुल दर्द चल रहे, फिर भी कहते अभी नहीं होना। फिर के टीका ला के देख लिया, फिर बच्चेदानी ਦਾ मुंह नहीं खिलाएगा, फिर कहते नहीं उरे कोई डॉक्टर नहीं हैगा, फिर ਤੁਸੀਂ ਪ੍ਰਾਈਵੇਟ ਤੇ ਜਾਓ, नहीं तो पहले क्या कि लुधियाना ਦਾ लेके।
ਕਿਹੜੇ ਹਸਪੀਟਲ ਗਏ ਸੀ ਤੁਸੀਂ?
ਸਰਕਾਰੀ ਮਾਛੀਵਾੜਾ ਜੀ।
ਮਾਛੀਵਾੜਾ।
ਹਾਂਜੀ।
ਅੱਛਾ, ਫਿਰ ਕੀ ਹੋਇਆ?
फिर क्या ਵੀਰ ਜੀ, उन्होंने लुधियाना का लिखता महाराज, जब कल्ला बंदा मैं कैसे जाता Machhiwara में, ना तो मेरे पास में कोई गाड़ी ना घोड़ा। बेचारे वो रेड़ी वाली जो साइकिल वाली वो थी, वो भी बेच दी मैंने मेरे घर वाले के इलाज ਦੇ महाराज। पूरे 15,000 लग गए, सारा कुछ बिक गया, कुछ भी नहीं बचा था।
15,000 किस चीज पे लगा?
मेरे घर वाले की डिलीवरी आनंद अस्पताल से हुई है।
ਪ੍ਰਾਈਵੇਟ ਹਸਪੀਟਲ?
हाँ जी, प्राइवेट से ही। नॉर्मल।
ਪੈਸੇ ਇਕੱਠੇ ਕਰ ਰਹੇ ਆ?
हाँ जी ਵੀਰ ਜੀ, ਦਵਾਈ ਵਾਸਤੇ ਪੈਸੇ ਇਕੱਠੇ ਕਰ ਰਹੇ।
ਡਿਲੀਵਰੀ ਕਿਵੇਂ ਹੋਈ ਹੈ, ਨਾਰਮਲ ਕਿ?
ਨਾਰਮਲ ਹੋਈ ਹੈ ਜੀ ਮਹਾਰਾਜ ਜੀ।
ਤੇ ਹਸਪੀਟਲ ਦਾ ਡਾਕਟਰਾਂ ਦਾ ਕੀ ਕਹਿਣਾ ਸੀਗਾ?
ਉਹ ਤਾਂ ਕਹਿੰਦੇ ਕਿ ਡਾਕਟਰ ਨਹੀਂ ਹੈਗਾ ਉਰੇ।
ਡਾਕਟਰ ਹੈ ਨਹੀਂ?
ਨਹੀਂ, ਡਾਕਟਰ ਨਹੀਂ ਹੈ, ਸਾਹਮਣੇ ਵਾਲਾ ਕੋਈ ਡਾਕਟਰ ਨਹੀਂ ਹੈਗਾ, ਲੁਧਿਆਣੇ ਜਾਓ।
ਕੀ ਮਾਮਲਾ ਵਿੱਚ ਜਿਹੜੀ ਗਰਭਵਤੀ ਔਰਤ ਨੇ ਬਾਹਰੋਂ ਪ੍ਰਾਈਵੇਟ ਤੌਰ ਤੇ ਆਪਣਾ ਜਿਹੜਾ ਜਣੇਪਾ ਕਰਵਾਇਆ ਵਾ?
ਹਾਂਜੀ, ਇਹਦੇ ਵਿੱਚ ਮੈਂ ਡਾਕਟਰ ਜਸਦੇਵ ਸਿੰਘ ਬਤੌਰ ਐਸਐਮਓ ਸੀਐਚਸੀ ਮਾਛੀਵਾੜਾ ਆਪ ਜੀ ਨੂੰ ਇਹ ਦੱਸਣਾ ਚਾਹਾਂਗਾ, ਸ਼੍ਰੀਮਤੀ ਪਾਇਲ ਪਤਨੀ ਸ਼੍ਰੀ ਅਭਿਸ਼ੇਕ, ਵਾਸੀ ਬਲੀਵੇਗ, ਸਾਡੇ ਕੋਲ ਮਿਤੀ 14/8/2024 ਨੂੰ 3 ਵਜੇ ਐਮਰਜੈਂਸੀ ਵਾਰਡ ਦੇ ਵਿੱਚ ਪੇਸ਼ੈਂਟ ਆਇਆ ਸੀ। ਉਹ ਸਾਡੇ ਨਾਲ ਪੇਸ਼ੈਂਟ ਦੇ ਸਾਡੀ ਜਿਹੜੀ ਕੰਸਰਨਡ ਆਸ਼ਾ ਵਰਕਰ ਹੈ, ਸ਼੍ਰੀਮਤੀ ਨੀਲਮ ਰਾਣੀ, ਉਸ ਏਰੀਏ ਦੀ ਸੰਬੰਧਿਤ ਆਸ਼ਾ ਵਰਕਰ, ਉਹ ਪੇਸ਼ੈਂਟ ਦੇ ਨਾਲ ਸੀਗੀ। ਤੇ ਬਕਾਇਦਾ ਜਦੋਂ ਸਾਡੇ ਔਨ ਡਿਊਟੀ ਸਟਾਫ ਨਰਸ ਜਿਹੜਾ ਸ਼੍ਰੀਮਤੀ ਅਮਰਜੀਤ ਕੌਰ, ਉਹ ਕਾਫੀ ਸੀਨੀਅਰ ਤੇ ਐਕਸਪਰਟ ਸਟਾਫ ਨਰਸ ਹੈਗੇ ਆ, ਉਹਨਾਂ ਨੇ ਪੇਸ਼ੈਂਟ ਨੂੰ ਜਿਹੜਾ ਹੈਗਾ ਚੈੱਕ ਕੀਤਾ ਗਿਆ। ਚੈੱਕ ਦੇ ਦੌਰਾਨ ਪੇਸ਼ੈਂਟ ਦਾ ਬੀਪੀ ਜਿਹੜਾ ਸੀਗਾ ਉਹ 153 107 ਪਾਇਆ ਗਿਆ, ਜੋ ਕਿ ਜਿਹੜੀਆਂ ਗਾਈਡਲਾਈਨਸ ਦੇ according high risk pregnancy case ਇਹ ਬਣਦਾ ਹੈਗਾ। ਉਹ ਹਾਈ ਰਿਸਕ ਹੋਣ ਕਰਕੇ ਜਿਹੜਾ ਹੈਗਾ ਜੱਚਾ ਤੇ ਬੱਚਾ ਦੋਨਾਂ ਦੀ ਸਿਹਤ ਦਾ ਅਸੀਂ ਧਿਆਨ ਰੱਖਣਾ ਪੈਂਦਾ ਆ। ਉਸ ਕੇਸ ਨੂੰ ਮੁੱਖ ਰੱਖਦੇ ਹੋਏ ਜਿਹੜਾ ਸਾਡੇ ਸਟਾਫ ਨਰਸ ਔਨ ਡਿਊਟੀ ਉਹਨੂੰ ਐਡਵਾਈਸ ਕੀਤੀ ਗਈ ਪੇਸ਼ੈਂਟ ਨੂੰ ਵੀ ਆਪਣੇ ਹਾਇਰ ਇੰਸਟੀਚਿਊਟ ਜਿਹੜਾ ਹੈਗਾ ਉੱਥੇ ਬਕਾਇਦਾ ਸਪੈਸ਼ਲਿਸਟ ਡਾਕਟਰਸ ਹੁੰਦੇ ਨੇ, ਵੀ ਉੱਥੇ ਰੈਫਰ ਕੀਤਾ ਜਾਵੇ। ਤੇ ਬਕਾਇਦਾ ਪੇਸ਼ੈਂਟ ਨੂੰ ਜਿਹੜੀ ਰੈਫਰਲ ਸਲਿੱਪ ਬਣਾ ਕੇ ਵੀ ਦਿੱਤੀ ਗਈ ਹੈਗੀ ਆ। ਕੰਸਰਨ ਸਾਡੀ ਜਿਹੜੀ ਆਸ਼ਾ ਹੈ, ਉਹ ਵੀ ਨਾਲ, ਆਸ਼ਾ ਨੇ ਵੀ ਦੱਸਿਆ ਵੀ ਮੈਂ ਖੁਦ ਨਾਲ ਜਾ ਕੇ ਜਿਹੜਾ ਹੈਗਾ ਵੱਡੇ ਹਸਪੀਟਲ, ਸਰਕਾਰੀ ਹਸਪੀਟਲ ਦੇ ਵਿੱਚ ਜਿਹੜਾ ਮਰੀਜ਼ ਨੂੰ ਐਡਮਿਟ ਕਰਾ ਕੇ ਇਲਾਜ ਕਰਾਵਾਂਗੇ। ਬਟ ਇਹਦੇ ਵਿੱਚ ਪੇਸ਼ੈਂਟ ਜਾਂ ਉਹਦੇ ਪਤੀ ਜਿਹੜੇ ਹੈਗੇ ਆ ਅਭਿਸ਼ੇਕ, ਉਹਨਾਂ ਨੇ ਸਾਡੇ ਐਜ਼ ਪਰ ਰਿਕਾਰਡ ਰਜਿਸਟਰ ਦੇ ਵਿੱਚ ਦਰਜ ਹੈ, ਉਹਦੇ ਵਿੱਚ ਇਹਨਾਂ ਨੇ ਕਿਹਾ ਵੀ ਅਸੀਂ ਸਰਕਾਰੀ ਹਸਪਤਾਲ ਨਹੀਂ ਜਾਣਾ ਤੇ ਅਸੀਂ ਆਪਣਾ ਇਲਾਜ ਜਿਹੜਾ ਹੈਗਾ ਉਹ ਪ੍ਰਾਈਵੇਟ ਹਸਪੀਟਲ ਦੇ ਵਿੱਚ ਹੀ ਕਰਵਾਉਣਾ ਹੈਗਾ।
ਇਹ ਆਪਣੀ ਇੱਛਾ ਅਨੁਸਾਰ ਪ੍ਰਾਈਵੇਟ
ਉਹ ਆਪਣੀ ਇੱਛਾ ਦੇ ਨਾਲ ਪ੍ਰਾਈਵੇਟ ਹਸਪੀਟਲ ਵਿੱਚ ਗਏ ਨੇ। ਉਹਦੇ ਵਿੱਚ ਸਾਡੇ ਰਜਿਸਟਰ ਦੇ ਵਿੱਚ ਬਕਾਇਦਾ ਸਟਾਫ ਨਰਸ ਔਨ ਡਿਊਟੀ ਉਹਨਾਂ ਦੇ ਸਾਹਮਣੇ ਜਿਹੜਾ ਰਜਿਸਟਰ ਦੇ ਵਿੱਚ ਲਿਖਿਆ ਗਿਆ ਬਕਾਇਦਾ, ਉਹਦੇ ਉੱਤੇ ਆਪਣੇ ਜਿਹੜਾ ਹੈਗਾ ਥੰਬ ਇੰਪ੍ਰੈਸ਼ਨ ਵੀ ਪੇਸ਼ੈਂਟ ਦੇ ਅਟੈਂਡੈਂਟ ਦੇ, ਉਹਦੇ ਹਸਬੈਂਡ ਵੱਲੋਂ ਲਿਖਿਆ ਗਿਆ ਤੇ ਆਪਣਾ ਥੰਬ ਇੰਪ੍ਰੈਸ਼ਨ ਲਗਾਇਆ ਗਿਆ।
ਇੱਥੇ ਜਿਹੜਾ ਹਾਈ ਰਿਸਕ ਬੀਪੀ ਹੋਵੇ ਤਾਂ ਇੱਥੇ ਕੋਈ ਡਾਕਟਰ ਨਹੀਂ ਹੈ ਜਿਹੜਾ ਉਹਦੀ ਡਿਲੀਵਰੀ ਕਰ ਸਕੇ?
ਉਹਦੇ ਵਿੱਚ ਸਾਡਾ ਜਿਹੜਾ ਹੈਗਾ, ਕਿਉਂਕਿ ਹਾਈ ਰਿਸਕ ਪ੍ਰੈਗਨੈਂਸੀ, ਇਹਦੇ ਵਿੱਚ ਸਪੈਸ਼ਲ ਲੇਡੀ ਡਾਕਟਰ ਦੀ ਜ਼ਰੂਰਤ ਪੈ ਜਾਂਦੀ ਹੈਗੀ ਆ ਤੇ ਲੇਡੀ ਡਾਕਟਰ ਜਿਹੜੀ ਹੈਗੀ ਆ ਉਹ ਸਾਡੇ ਕੋਲੋਂ ਰਿਜ਼ਾਈਨ ਕਰ ਚੁੱਕੇ ਨੇ ਤੇ ਉਹ ਲੇਡੀ ਡਾਕਟਰ ਦੇ ਜਿਹੜੇ ਨਾਰਮਲ ਕੇਸ ਹੁੰਦੇ ਨੇ ਉਹ ਤਾਂ ਸਾਡੇ ਸਟਾਫ ਨਰਸ ਔਨ ਡਿਊਟੀ ਜਿਹੜੀ ਉਹ ਹੈਂਡਲ ਕਰ ਲੈਂਦੇ ਆ, ਬਟ ਇਹ ਕੇਸ ਦੇ ਸੰਬੰਧ ਦੇ ਵਿੱਚ ਇਹ ਹਾਈ ਰਿਸਕ ਪ੍ਰੈਗਨੈਂਸੀ ਹੋਣ ਕਰਕੇ ਇਹਨੂੰ ਬਕਾਇਦਾ ਰੈਫਰਲ ਸਲਿੱਪ, ਉਹ ਵੀ ਸਰਕਾਰੀ ਹਸਪਤਾਲ ਦੇ ਵਿੱਚ ਜਾਣ ਵਾਸਤੇ ਰੈਫਰਲ ਸਲਿੱਪ ਦਿੱਤੀ ਗਈ ਹੈ।
ਤੁਹਾਡੇ ਕਹਿਣ ਦਾ ਉਹ ਆਪਣੀ ਇੱਛਾ ਅਨੁਸਾਰ ਪ੍ਰਾਈਵੇਟ
ਆਪਣੀ ਇੱਛਾ ਦੇ ਅਨੁਸਾਰ ਪ੍ਰਾਈਵੇਟ ਹਸਪਤਾਲ ਗਏ ਨੇ।
ਮਤਲਬ ਮੈਂ ਭੀਖ ਮੰਗ ਕੇ ਇਲਾਜ ਕਰਵਾਇਆ ਵਾ ਜਾਂ ਏਦਾਂ ਮੈਨੂੰ ਡਾਕਟਰਾਂ ਨੇ ਭੇਜਤਾ ਹੋਵੇ, ਹਸਪੀਟਲ ਭੇਜਤਾ ਹੋਵੇ?
ਨਹੀਂ, ਉਹ ਸਾਡੇ ਜਿਹੜੇ ਕੰਸਰਨਡ ਆਸ਼ਾ ਵਰਕਰਸ ਪੇਸ਼ੈਂਟ ਦੇ ਨਾਲ ਗਏ ਹੈਗੇ ਆ ਤੇ ਉਹ ਆਸ਼ਾ ਵਰਕਰਸ ਨੂੰ ਉਹਨਾਂ ਨੇ, ਆਸ਼ਾ ਵਰਕਰ ਖੁਦ ਉਹਨੂੰ ਪੇਸ਼ੈਂਟ ਨੂੰ ਜਾਂ ਉਹਦੇ ਅਟੈਂਡੈਂਟ ਨੂੰ ਕਿਹਾ ਵੀ ਮੈਂ ਨਾਲ ਜਾ ਕੇ ਸਰਕਾਰੀ ਹਸਪਤਾਲ ਦੇ ਵਿੱਚ ਤੁਹਾਨੂੰ ਦਾਖਲ ਕਰਵਾ ਕੇ ਇਲਾਜ ਕਰਾਉਣੀ ਹੈ, ਬਟ ਉਹ ਕਹਿੰਦੇ ਵੀ ਸਾਡੇ ਕੋਲ ਮਤਲਬ ਕਿ ਪ੍ਰਾਈਵੇਟ ਹਸਪਤਾਲ ਦੇ ਵਿੱਚ ਅਸੀਂ ਆਪਣਾ ਇਲਾਜ ਕਰਾਵਾਂਗੇ ਔਰ ਕਰਾਉਣਾ ਚਾਹੁੰਦੇ ਹਾਂ। ਉਹ ਪ੍ਰਾਈਵੇਟ ਹਸਪਤਾਲ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਪੈਸੇ ਦੇਣ ਵਾਸਤੇ ਪੈਸੇ, ਆਸ਼ਾ ਵਰਕਰ ਨੂੰ ਦੱਸਿਆ ਵੀ ਸਾਡੇ ਕੋਲ ਪੈਸੇ ਹੈਗੇ ਆ।